ਐ ਸਸਕਾਲ ਜੀ ਆਊਟ ਚੱਲਦੇ ਹਾਂਜੀ ਹਾਂ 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 ਇਹ ਕਲੰਦਰ ਹਾਂ ਬ੍ਰਦਰ ਮੈਨੂੰ ਦਈਆਂ ਹਾਂਜੀ ਸੋਸ਼ਲ ਮੀਡੀਆ ਤੇ ਕਾਫੀ ਤੁਹਾਡੀਆਂ ਵੀਡੀਓ ਦੇਖਦੇ ਆਂ ਕਾਫੀ ਤੁਸੀਂ ਹਾਲਾਤਾਂ ਦੀ ਜਾਣਕਾਰੀ ਦਿੰਦੇ ਹੋ ਅੱਜ ਫਾਜ਼ਲ ਕਾ ਏਰੀਆ ਦੇ ਵਿੱਚ ਹਾਲਾਤਾਂ ਦੀ ਜਾਣਕਾਰੀ ਤੁਸੀਂ ਲੈਣ ਆਏ ਹੋ ਸੇਵਾ ਵੀ ਕਰ ਰਹੇ ਹੋ ਕੀ ਹਾਲਾਤ ਨੇ ਸਰ ਜੀ ਪਿਆਰ ਭਰੀ ਹੱਥ ਸ਼ਿਕਾਲ ਜੀ ਪਿਛਲੇ ਜੀ 26 ਤਰੀਕ ਤੋਂ ਲੈ ਕੇ ਗਰਦਾਸਪੁਰ ਤੋਂ ਲੈ ਕੇ ਪਠਾਨਕੋਟ ਤੋਂ ਲੈ ਕੇ ਇੱਥੇ ਤੱਕ ਅਸੀਂ ਸੇਵਾ ਕਰਦੇ ਪਹੁੰਚੇ ਹਾਂ ਜੀ ਫਾਜਲ ਕਾ ਦੇਖੋ ਪਿਛਲੇ ਏਰੀਏ ਦੇ ਵਿੱਚ ਪਾਣੀ ਉੱਤਰ ਗਿਆ ਕਿਤੇ ਬੰਨ ਟੁੱਟ ਵੀ ਰਹੇ ਆ ਕਿਤੇ ਤਗੜੀ ਵੀ ਹੋ ਰਹੇ ਆ ਪਰ ਫਾਜਲ ਕਾ ਏਰੀਏ ਦੇ ਵਿੱਚ ਜਿਹੜੇ ਪਿੰਡ ਲੱਗਦੇ ਨੇ ਇਧਰ ਦੇ ਬਸ ਬਾਰਡਰ ਦੇ ਨਾਲ ਇੱਥੇ ਹਾਲਾਤ ਬੜੇ ਨਾਜ਼ਿਕ ਨੇ ਪਰ ਅੱਜ ਕੁਦਰਤ ਨੇ ਕੁਝ ਸੁਣੀ ਆ ਚਾਰ ਉਂਗਲਾਂ ਸਿਰਫ ਚਾਰ ਉਂਗਲਾਂ ਪਾਣੀ ਘਟਿਆਗਾ ਬਾਕੀ ਹਾਲਾਤ ਮਾੜੇ ਨੇ ਕਿਉਂਕਿ ਪਾਣੀ ਦੀ ਰਫਤਾਰ ਬੜੀ ਤੇਜ਼ ਆ ਜੀ ਸਭ ਤੋਂ ਵੱਡੀ ਗੱਲ ਇਹ ਆ ਕਿਉਂਕਿ ਇੱਥੇ ਸਿਰਫ ਜਿਹੜਾ ਰਾਸ਼ਨ ਆ ਨਾ ਵੋਟਾਂ ਰਾਹੀਂ ਜਾ ਰਿਹਾ ਹੈਗਾ ਪ੍ਰਸ਼ਾਦਾ ਬਣ ਕੇ ਅਸੀਂ ਪਹਿਲਾਂ ਵੀ ਭਰਾਵਾਂ ਨੂੰ ਬੇਨਤੀ ਕੀਤੀ ਵੀ ਸੁੱਕਾ ਰਾਸ਼ਨ ਇੱਥੇ ਨਾ ਲੈ ਕੇ ਆਓ ਸਭ ਤੋਂ ਵੱਡੀ ਗੱਲ ਹੈ ਵੀ ਉਹ ਨਹੀਂ ਕਿਉਂ ਜਾ ਰਿਹਾ ਹੈਗਾ ਹਾਂ ਕਿਉਂਕਿ ਵੋਟਰਾਂ ਦੇ ਵਿੱਚ ਦੋ ਗੱਟੇ ਟਿਕਦਾ ਤਿੰਨ ਲੱਗਦੇ ਆ ਪਰ ਸੁੱਕਾ ਰਾਸ਼ਨ ਭੇਜ ਕੇ ਆਪਾਂ ਕਰਨਾ ਵੀ ਕੀ ਆ ਬ੍ਰਦਰ ਜਦੋਂ ਉੱਥੇ ਪੱਕਣੀ ਨਹੀਂ ਹੈਗਾ ਨਾ ਇਸ ਕਰਕੇ ਸਿਰਫ ਆਪਾਂ ਬਣਿਆ ਬਣਿਆ ਪ੍ਰਸ਼ਾਦਾ ਲਿਆ ਰਹੇ ਆ ਬਾਕੀ ਜਿੰਨੇ ਵੀ ਮੇਰੇ ਭਰਾ ਨੇ ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾਗਾ ਪੀਪਰ ਦੀ ਰਾਛਨ ਬਹੁਤ ਆ ਚੁੱਕਿਆ ਹੈਗਾ ਜਿਹੜੇ ਵੀ ਪ੍ਰਾਇ ਪਿੰਡਾਂ ਚੋਂ ਗਰਾਈਆਂ ਕਰ ਰਹੇ ਆ ਉਹ ਆਪਣੇ ਰਾਛਨ ਪੈਸੇ ਸਾਹਮਣੇ ਰੱਖਣਾ ਕਿਉਂਕਿ ਵੱਡੇ ਤੌਰ ਦੇ ਉੱਤੇ ਜਦੋਂ ਦਰਿਆ ਨੇ ਵਾਪਸ ਹੋਣਾ ਤੇ ਬੜੀ ਵੱਡੇ ਪੱਧਰ ਤੇ ਬਰੇਤੀ ਚੜਨੀ ਹੈ ਕਿਉਂਕਿ ਇਹ ਬਰੇਤੀ ਨੇ ਇੱਕ ਸੌਆਂ ਕਿੱਲਾਂ ਦੇ ਵਿੱਚ ਚੜਨੀ ਆ ਉਹਨਾਂ ਪਿੱਛੇ ਵੀ ਮੇਰੀ ਗੱਲ ਗੱਲ ਹੋਈ ਸੀ ਜਿਹੜੇ ਰਾਵੀ ਨੇ ਦਰਿਆ ਨੇ ਲੋਕ ਮਾਰੇ ਆ ਮੈਨੂੰ ਬ੍ਰਦਰ ਨੇ ਫੋਨ ਕਰਾਈ ਬਟਾਲੇ ਤੋਂ ਡੇਰਾਬ ਬਨਾਲਕੇਲੇ ਪਾਸੇ ਗਿਆ ਜੀ ਕਹਿੰਦਾ 100 ਕਿੱਲੇ ਦੇ ਵਿੱਚ 5-5 ਫੁੱਟ 5-5 ਫੁੱਟ ਬੇਨਤੀ ਆ 100 ਕਿੱਲੇ ਦੇ ਵਿੱਚ ਠੀਕ ਹੈ ਮੇਰੇ ਵੀਰਾਂ ਨੂੰ ਇਹੀ ਬੇਨਤੀ ਆ ਵੀ ਇੱਧਰ ਨੂੰ ਸੁੱਕਾ ਰਾਸ਼ਨ ਲੈ ਕੇ ਫਾਜਲ ਕੱਕਣੀ ਨਾ ਉਡੋ ਇੱਥੇ ਆਸੇ ਪਾਸੇ ਪਿੰਡਾਂ ਦੇ ਭਰਾ ਨੇ ਸਾਰਾ ਲੋਕਲ ਮੇਰੇ ਵੀਰ ਪ੍ਰਸ਼ਾਦਾ ਬਣਾ ਕੇ ਸਾਡੇ ਕੋਲੇ ਆ ਰਹੇ ਨੇ ਅਸੀਂ ਉਹ ਪ੍ਰਸ਼ਾਦਾ ਪਛਾ ਰਹੇ ਆ ਵੀਰ ਮਿਰੇਓ ਅਸੀਂ ਮੈਂ ਪਹਿਲਾਂ ਵੀ ਵੀਡੀਓ 'ਚ ਆਖਿਆ ਵੀ ਸੁੱਕੇ ਰਾਸ਼ਨ ਵਾਂਗਰ ਨਾ ਪੋ ਆਪਾਂ ਇਹ ਭਰਾਵਾਂ ਨੂੰ ਆਪ ਕਮਾਉਣ ਵਾਲਾ ਕਰਨਾ ਇਹਨਾਂ ਦੇ ਬਾਣ ਪੱਦਰ ਕਰਨੇ ਆ ਵਿੱਚ ਭਰਾਵਾਂ ਨੇ ਕਿਹਾ ਅਗੇ ਗਰੀਬ ਜਿਹੜੇ ਮਜ਼ਦੂਰ ਭਾਈ ਚਾਹ ਉਹਨਾਂ ਦਾ ਕਿਉਂ ਭਾਈ ਜੀ ਉਹਨਾਂ ਖਾਤਰ ਵੀ ਮਕਾਨ ਜੋ ਡਿੱਗਣਗੇ ਉਹਦਾ ਵੀ ਕੰਮ ਚੱਲੂਗਾ ਹਣਾ ਠੀਕ ਆ ਉਹ ਸਾਡੀਆਂ ਟੀਮਾਂ ਕਨਗੀਤਾ ਟਰੱਸਟ ਬੜੂ ਸਾਹਿਬ ਦੀਆਂ ਮੰਗ ਲੈ ਪਾਸਿਓ ਕਰਦੀਆਂ ਆ ਰਹੀਆਂ ਨੇ ਤੇ ਇਹੀ ਗੱਲ ਕਹਿੰਦਾ ਵੀਰ ਮੇਰੇਆ ਜੇ ਜ਼ਿਮੀਂਦਾਰ ਦਾ ਸਰਕਲ ਚੱਲੂ ਤਾਂ ਸਭ ਦਾ ਸਰਕਲ ਘੁੰਮਣਾ ਕਿਉਂਕਿ ਵੱਡੀ ਗੱਲ ਇਹ ਆ ਜੇ ਹੁਣ ਮਜ਼ਦੂਰ ਭਾਈ ਚਾਰਾ ਗਿਆ ਠੀਕ ਹੈ ਨਾ ਚੋਨਾ ਉਹ ਲਾਊਗਾ ਉਹਨਾਂ ਕੋਲੇ 4 ਸਰਕ ਪੈਸੇ ਘੁੰਮਣਗੇ ਸਰਕਲ ਆਊ ਜੇ ਖੇਤਾਂ 'ਚ ਫਸਲ ਲੱਗੂਗੀ ਤਾਂ ਉਹਨਾਂ ਦੀ ਵੀ ਵਿਧਾਇਕੀ ਵੀ ਜਰੂਰ ਹੈ ਨਾ ਇਹ ਕਹਿੰਦਾ ਵੀਰ ਮੇਰੇ ਅਸੀਂ ਇੱਕ ਪੱਕੀ ਨਹੀਂ ਸੋਚਦੇ ਸੀ ਸਾਰੇ ਪੱਕੀ ਸੋਚਦੇ ਆ ਜਿਹੜੇ ਭਰਾ ਨੇ ਜਿੰਨਾ ਨਹੀਂ ਘਰਾਂ ਦੀ ਮਰਮਦ ਕਰ ਸਕਦੇ ਸੀ ਉਹਨਾਂ ਦੀ ਘਰਾਂ ਦੀ ਮਰਮਦ ਵੀ ਕਰਾਵਾਂਗੇ ਜਿਹੜੇ ਬਾਣਾ ਦੇ ਵਿੱਚ ਮਿੱਟੀ ਚੜੀ ਹੋਈ ਆ ਸੀ ਉਹ ਡੀਜ਼ਲ ਵੀ ਪ੍ਰੋਵਾਈਡ ਕਰਾਵਾਂਗੇ ਆਪਣੇ ਟਰੈਕਟਰ ਲਾ ਕੇ ਉਹ ਬਾਣ ਪੱਧਰ ਕਰਾਵਾਂਗੇ ਇਹ ਹੀ ਇੱਕ ਹੱਥ ਬਣ ਕੇ ਬੇਨਤੀ ਆ ਕੰਮ ਵਾਲੇ ਪੁਲ ਤੇ ਜਿਹੜਾ ਕੰਮ ਵਾਲਾ ਪੁਲ ਨੂੰ ਮੇਨ ਬੋਲਿਆ ਜਾਂਦਾ ਫਾਜਲ ਕਾਲ ਦੇ ਪਾਸੇ ਜਿੱਥੇ ਪਾਣੀ ਆਇਆ ਹੈ ਵੀਰ ਤੁਸੀਂ ਉਥੇ ਰਸੁੱਕਾ ਰਾਚਨ ਨਾ ਲੈ ਕੇ आओ ਤੁਸੀਂ ਸੁੱਕਾ ਰਾਚਨ ਲੈ ਕੇ ਆ ਜੇ ਫਿਰ ਸਾਨੂੰ ਫੋਨ ਕਰਦੇ ਨੇ ਬਾਈ ਸਾਡਾ ਸੁੱਕਾ ਰਾਚਨ ਉਹ ਕਿਤੇ ਕੋਈ ਡੈਂਪ ਕਰਾਉਂਦਾ ਕਿਤੇ ਕੋਈ ਡੈਂਪ ਕਰਾਉਂ ਦੋ ਦਮ ਕੀ ਹੈ ਯਾਰ ਇਹ ਗੱਲ ਕਹਿੰਦਾ ਵੀਰ ਪੈਸਾ ਬਚਾ ਕੇ ਰੱਖੋ ਜੋ ਆਪਣੀ ਡੀਜ਼ਲ ਦੇ ਕੰਮ ਆਵੇ ਜੀ ਤੁਸੀਂ ਗੱਲ ਇੱਥੇ ਕੀਤੀ ਹੈ ਕਿ ਤੁਸੀਂ ਸਾਰੇ ਇਲਾਕਿਆਂ ਵਿੱਚ ਲੱਗ ਭੱਗ ਤੁਸੀਂ ਜਿਹੜਾ ਮਾਰ ਚੱਕੇ ਹੋ ਤਾਂ ਸਭ ਤੋਂ ਮਾੜੇ ਹਾਲਾਤ ਕਿਸ ਏਰੀਆ ਦੇ ਵਿੱਚ ਦੇਖੋ ਜੀ ਇਸ ਟਾਈਮ ਸਭ ਤੋਂ ਜ਼ਿਆਦਾ ਪਾਣੀ ਇੱਥੇ ਹੈ ਨਾ ਪਰ ਇੱਥੇ ਏਰੀਆ ਘਟਾ ਪਰ ਜਿਹੜਾ ਪਠਾਨਕੋਟ ਤੋਂ ਲੈ ਕੇ ਰਮਦਾਸ ਤੱਕ ਸਭ ਤੋਂ ਵੱਡਾ ਏਰੀਆ ਜਿਹੜਾ ਰਾਵੀ ਦਰਿਆ ਨੇ ਮਾਰਿਆ ਹੈਗਾ ਉਧਰ ਹਾਲਾਤ ਕਿਉਂਕਿ ਹਾਲਾਤ ਇੱਧਰ ਵੀ ਮਾੜੇ ਇਹ ਨਹੀਂ ਕਿ ਸਦੇ ਵੀ ਹਾਲਾਤ ਮਾੜੇ ਨਹੀਂ ਹਨ ਪਰ ਉਧਰ ਏਰੀਆ ਬਹੁਤ ਜਿਆਦਾ ਹੈ ਇੱਧਰ ਮੈਂ ਦੇਖੋ ਮੈਂ ਅੱਗੇ ਪਿੱਛੇ ਤਾਂ ਘੁੰਮਿਆ ਨਹੀਂ ਜਦੋਂ ਮੈਂ ਫਿਰੋਜ਼ਪੁਰ ਗਿਆ ਆਵਾ ਜਾਂ ਜਲਾਲਾਬਾਦ ਗਿਆ ਆਵਣਾ ਉੱਥੇ ਨਹੀਂ ਘੁੰਮਿਆ ਮੈਂ ਸਿਰਫ ਇੱਥੇ ਫਾਜਲ ਕਾ ਤੇ ਅਸੀਂ ਪਿਛਲੇ 7 ਦਿਨਾਂ ਤੋਂ ਹਣਾ ਹਾਲਾਤ ਇੱਥੇ ਵੀ ਮਾੜੇ ਆ ਪਰ ਉੱਥੇ ਪਾਣੀ ਮੁੜਿਆ ਨਾ ਮੁੜਨ ਤੋਂ ਬਾਅਦ ਬਰਬਾਦੀ ਦੀ ਸੀ ਹਣਾ ਜਿਸੀ ਆ ਵੀ ਬ੍ਰੇਤੀ ਕਿੰਨੇ ਕਿੰਨੇ ਬਾਣਾ ਚ ਚੜ ਗਈ ਇੱਥੇ ਜੇ ਵੋਟਾਂ ਚੱਲ ਰਹੀਆਂ ਜੀ ਜਦੋਂ ਪਾਣੀ ਮੁੜੂਗਾ ਉਦੋਂ ਆ ਪਤਾ ਲੱਗੂ ਵੀ ਕਿੰਨਾ ਕੁ ਨੁਕਸਾਨ ਆ ਖੇਤਾਂ ਦੇ ਵਿੱਚ ਹਣਾ ਹੁਣ ਘਰਾਂ ਦਾ ਪਉਣ ਤੀਸਰੇ ਵੀ ਨੁਕਸਾਨ ਹੀ ਆ ਕਿਸੇ ਦਾ ਘਰ ਬਹਿ ਜੂ ਅਗੇ ਦੀ ਛੱਤ ਡੀਪੂ ਕੇ ਦਿਨੀ ਕਿਉਂਕਿ ਪਾਣੀ ਤੋਂ ਬਾਅਦ ਜਿਹੜੀ ਅ ਦਿਸਦੀ ਆ ਨਾ ਹਾਲ ਤੋਂ ਬੜੀ ਮਾੜੀ ਹੁੰਦੀ ਆ ਉਹ ਬਾੜਾ ਬੜਾ ਮਾੜਾ ਦ੍ਰਿਸ਼ ਹੁੰਦਾ ਆ ਉਸ ਏਰੀਏ ਵਿੱਚ ਜ਼ਿਆਦਾ ਮਾਰ ਕਹਿ ਸਕਦੇ ਨਹੀਂ ਉਹ ਪਠਾਨਕੋਟ ਤੋਂ ਲੈ ਕੇ ਅੰਮ੍ਰਿਤਸਰ ਤੱਕ ਹੈਗਾ ਨਾ ਉਹ ਏਰੀਆ ਬੜਾ ਲੰਮਾ ਹੈ ਏਰੀਆ ਜ਼ਿਆਦਾ ਲੰਮਾ ਹੈ ਏਰੀਆ ਬੜਾ ਲੰਮਾ ਆ ਗਿਆ ਹੈ ਇਹ ਏਰੀਆ ਇੱਥੇ ਵੀ ਹੈ ਪਰ ਇੱਥੇ ਜੇ ਪਾਣੀ ਵਾਪਸੀ ਤੋਂ ਘਟੂਆ ਫੇਰ ਦਿਸਣਗੇ ਵੀ ਹਾਲਾਤ ਕਿਦਾਂ ਦੇ ਹਨ ਉਹ ਤੋਂ ਪਹਿਲਾਂ ਆਪਾਂ ਕੁਝ ਨਹੀਂ ਕਹਿ ਸਕਦੇ ਜੇ ਗੱਲ ਕਰੀਏ ਤੁਸੀਂ ਇੱਥੇ ਕੈਂਪ ਲਾਇਆ ਹੋਇਆ ਤਾਂ ਨਾਲ ਪ੍ਰਸ਼ਾਸਨ ਦਾ ਕਿੰਨਾ ਸਹਿਯੋਗ ਹੈ ਅੰਦਰ ਕਾਫੀ ਜਿਹੜੇ ਘਰ ਨੇ ਉਹ ਫਸੇ ਹੋਏ ਨੇ ਦੇਖੋ ਠੀਕ ਹੈ ਜੀ ਐਨਡੀਆਰ ਫਦੀਆਂ ਟੀਮਾਂ ਪ੍ਰਸ਼ਾਸਨ ਤੋਂ ਅਸੀਂ ਕੁਝ ਕਹਿ ਨਹੀਂ ਸਕਦੇ ਐਨਡੀਆਰ ਫਦੀਆਂ ਟੀਮਾਂ ਬਹੁਤ ਵਧੀਆ ਕੰ ਉਹ ਸਾਥ ਸਾਡਾ ਵੀ ਸਾਥ ਦੇ ਰਹੀਆਂ ਹੀ ਆ ਅਸੀਂ ਉਹਨਾਂ ਦਾ ਸਾਥ ਵੀ ਦੇ ਰਹੇ ਹਾਂ ਨਾ ਉਹ ਬੰਦਿਆਂ ਨੂੰ ਢੋਟ ਭਾਈ ਦਾ ਟਰਾਂਸਪੋਰਟ ਦਾ ਕੰਮ ਕਰ ਰਹੇ ਆ ਅਸੀਂ ਮਨ ਕੇ ਚਲੋ ਪ੍ਰਸ਼ਾਦਾ ਪਹਚਾ ਰਹੇ ਆ ਉਹ ਵੀ ਜਿੱਥੇ ਲੋੜ ਬੰਦੇ ਆ ਰੱਛ ਰੋਂਦਾ ਉਹ ਵੀ ਪਹੁੰਚਾਉਂਦੇ ਆ ਉਹ ਵਧੀਆ ਸਹਿਯੋਗ ਦੇ ਰਹੇ ਨੇ ਜੀ ਐਨ ਡੀ ਆਰ ਫਲੇਪਰਾ ਜੀ ਵੀਡੀਓ ਵੇਖਣ ਵਾਲਿਆਂ ਨੂੰ ਕੋਈ ਬੇਨਤੀ ਜਾਂ ਸੰਦੇਸ਼ ਬੇਨਤੀ ਇਹ ਹੀ ਹੈ ਵੀਰ ਜੀ ਵੀ ਅ ਸੁੱਕੇ ਰੱਛ ਰਾਂਗਰ ਨਾ ਉੱਡੋ 5 10 ਦਿਨ ਘਰੇ ਬੇਟ ਕਰੋ ਹਾਲਾਤ ਰੋਟ ਹੋਣ ਦੇ ਆਪ ਦੇ ਹੱਥੀ ਆਪ ਆ ਕੇ ਪਿੰਡਾਂ ਚ ਵੰਡ ਕੇ ਜਾਓ ਬੰਨਾ ਤੇ ਸਿੱਟ ਕੇ ਜਾਣ ਦਾ ਕੋਈ ਫਾਇਦਾ ਨਹੀਂ ਇੱਥੇ ਸਿਰਫ ਬਣਿਆ ਬਣਾਇਆ ਪ੍ਰਸ਼ਾਦਾ ਆਵੇ ਤੇ じゃ ਪਾਣੀ ਪਾਣੀ ਆਪਾਂ ਭੇਜ ਸਕਦੇ ਹਾਂ ਜਿਹੜੇ ਭਰਾਣੇ ਭੇਜਣਾ ਜਾਂ ਬਣਿਆ ਬਣਾਇਆ ਪ੍ਰਸ਼ਾਦਾ ਆਵੇ ਸੁੱਕਾ ਰੱਛ ਨਾ ਲੈ ਕੇ ਆਵੇ ਹਾਂ ਇੱਕ ਪੱਠੇ ਕਹ ਰਹੇ ਵੀ ਅਸੀਂ ਟਰਾਲੀਆਂ ਲੈ ਕੇ ਆ ਰਹੇ ਹਾਂ ਭਾਈ ਉਹ ਗਾਹ ਜਾ ਹੀ ਨਹੀਂ ਰਿਹਾ ਉਹ ਤਾਂ ਕਰਨਾ ਕੀ ਇਹ ਮੰਡੀਆਂ ਢੇਰ ਕਰ ਕਰ ਮੁੜ ਜਾ ਰਹੇ ਹਨ ਜੀ ਇਹ ਜਿਹੜੇ ਵੀ ਭਰਾ ਨੇ ਕਿਸੇ ਨੇ ਫੀਡ ਭੇਜਣੀ ਹੈ ਨਾ 10 ਕਿਲੋ ਦੀ ਥੈਲੀ ਆਉਂਦੀ ਹੈ ਉਹਦੀ ਭੇਜੋ ਕਿਉਂਕਿ ਉਹਦੇ ਨਾਲ ਐਡਜਸਟਮੈਂਟ ਹੋ ਜਾਂਦੀ ਹੈ ਇਹ ਵੱਡੀਆਂ ਬੋਰੀਆਂ ਨਹੀਂ ਬੋਰ ਚ ਟਿਕ ਨਹੀਂ ਆਉਂਦੀਆਂ ਠੀਕ ਹੈ ਜੀ ਧੰਨਵਾਦ ਬਹੁਤ ਬਹੁਤ ਧੰਨਵਾਦ